ਤੇ ਫਿਰ ਜੂਤ ਅਸੀਂ ਖਾਣੇ, ਹੋਰ ਦੂਜਿਆਂ ਨੇ ਬਗਾਨੇ ਤੋਂ ਤਾਂ ਨਹੀਂ ਆਖਣੇ। ਅਸੀਂ ਖੁਦ ਔਲਾਦ ਗੁਰੂ ਨਾਨਕ ਦੀ ਆਪਦੇ ਵਿਰਸੇ ਨਾਲ ਤੋੜੀ, ਜਿਵੇਂ ਮਹਾਰਾਜਾ ਦਲੀਪ ਸਿੰਘ ਮਹਾਰਾਣੀ ਜਿੰਦਾ ਨਾਲ ਤੋੜ ਲਿਆ ਸੀ।
ਹੂੰ ਸਹੀ ਗੱਲ, ਬੜੀ ਵੱਡੀ ਉਦਾਹਰਨ ਹੈ।
ਤੋ ਤੋੜ ਕੇ ਉਹਨੂੰ ਪਤਾ ਕੀ ਪੜ੍ਹਾਇਆ ਗਿਆ? ਆਪਦੇ ਜਿਹੜਾ ਜੋ ਵੀ ਲੈਸਨ ਪੜ੍ਹਾਇਆ ਉਹਨੇ ਈਸਾਈ ਮਤ ਦਾ, ਉਹ ਪੜ੍ਹਿਆ ਉਹਨਾਂ ਨੇ। ਉਸ ਤੋਂ ਬਾਅਦ ਉਹਦੇ ਦਿਮਾਗ 'ਚ ਇਹ ਪਾਤਾ, ਤੇਰੀ ਮਾਂ ਕਰੈਕਟਰਲੈਸ ਹੈ, ਤੇਰੀ ਮਾਂ ਬਦਕਾਰ ਹੈ, ਉਹ ਮੱਥੇ ਲਾਉਣ ਵਾਲੀ ਨਹੀਂ, ਉਹਨੇ ਬਰਬਾਦ ਕਰਤਾ, ਤੂੰ ਰਾਜਾ ਹੁੰਦਾ ਸੀ। ਇਹ ਉਹ ਬੱਚਾ ਸੀ, ਕੋਰਾ ਕਾਗਜ਼ ਸੀ, ਕੋਰੇ ਕਾਗਜ਼ 'ਤੇ ਜਿਹੜਾ ਅੱਖਰ ਲਿਖੋਗੇ ਉਹ ਉਗੜੂਗਾ। ਉਹ ਤਾਂ ਜਦੋਂ ਕਲਕੱਤੇ ਆ ਕੇ ਜਵਾਨ ਸੀ, ਉਦੋਂ ਜਦੋਂ ਮਿਲਿਆ ਮਾਂ ਨੂੰ, ਕਲੀਨ ਸ਼ੇਵ ਸੀ ਉਦੋਂ, ਤੇ ਮਾਂ ਨੇ ਸਿਰ ਤੇ ਹੱਥ ਫੇਰ ਕੇ ਕਿਹਾ, ਕਹਿੰਦੀ ਤੂੰ ਮੇਰਾ ਦਲੀਪ ਨਹੀਂ, ਮੁੜ ਚੱਲੀ। ਉਹ ਕਹਿੰਦਾ ਮਾਂ ਮੁੜ ਕਿਉਂ ਚੱਲੇ? ਕਹਿੰਦੀ ਤੂੰ ਮੇਰਾ ਪੁੱਤ ਨਹੀਂਗਾ। ਕਿਉਂ? ਕਹਿੰਦੀ ਮੇਰਾ ਪੁੱਤ ਠੀਕ ਆ, ਮੇਰਾ ਪੰਜਾਬ ਗਿਆ, ਮੈਂ ਜਰ ਲਿਆ, ਮੈਂ ਅੰਦਰ ਪੱਥਰ ਬਣ ਗਈ, ਮੇਰਾ ਸਿਰ ਦਾ ਮਾਲਕ ਗਿਆ ਗਿਆ, ਮੈਂ ਉਹ ਵੀ ਢਿੱਡ 'ਚ ਪਾ ਲਿਆ, ਮੈਂ ਜਰ ਲਿਆ। ਕਹਿੰਦੀ ਆਹ ਨਹੀਂ ਸੀ ਮੇਰੇ ਘਰੋਂ ਸਿੱਖੀ ਜਾਊਗੀ।
ਹੂੰ।